ਬੀਤੇ ਦਿਨੀਂ Kulhad Pizza ਜੋੜਾ ਜਲੰਧਰ ਦੀ ਦੁਕਾਨ ਵਿਖੇ Nihang Singha ਵੱਲੋਂ ਉਹਨਾਂ ਦੀ ਦੁਕਾਨ ਤੇ ਜਾ ਕੇ ਧਮਕੀਆਂ ਦਿੱਤੀਆਂ ਗਈਆਂ ਸੀ। Shiv Sena Hindustan ਦੇ ਆਗੂ ਅਰਵਿੰਦ ਗੌਤਮ ਵੱਲੋਂ ਐਲਾਨ ਕੀਤਾ ਕਿ ਕੁੱਲ੍ਹੜ ਪੀਜ਼ਾ ਵਾਲੇ ਜੋੜੇ ਸਹਿਜ ਅਰੋੜਾ ਅਤੇ ਗੁਰਪ੍ਰੀਤ ਕੌਰ ਨੂੰ ਦਵਾਂਗੇ ਸ਼ਿਵ ਸੈਨਿਕਾਂ ਦੀ ਨਿੱਜੀ ਸੁਰੱਖਿਆ।
ਜੈਕਾਰਾ ਵੀਰ ਬਜਰੰਗੇ। ਦੋਸਤੋ, ਅੱਜ Shiv Sena Hindustan ਦੀ ਇੱਕ ਅਹਿਮ ਮੀਟਿੰਗ Mohali ਦੇ ਵਿੱਚ ਹੋਈ ਹੈ। Mohali ਦੇ ਦਫ਼ਤਰ ਦੇ ਵਿੱਚ, Shiv Sena Hindustan ਦੇ ਦਫ਼ਤਰ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਅੱਜ Shiv Sena Hindustan ਨੇ, ਕਿਉਂਕਿ Shiv Sena Hindustan ਵੱਖ-ਵੱਖ ਜੋ ਵੀ ਸਮਾਜਿਕ ਮੁੱਦੇ ਹੁੰਦੇ ਹੈ ਉਹਦੇ ਤੇ ਲਗਾਤਾਰ ਲੋਕਾਂ ਨੂੰ ਜਾਗਰੂਕ ਕਰਦੀ ਹੈ, ਉਹਦੇ ਤੇ ਅਸੀਂ ਚਾਨਣਾ ਪਾਉਂਦੇ ਰਹਿੰਦੇ ਹਾਂ ਔਰ ਸਮਾਜ ਦੇ ਵਿੱਚ ਜੇ ਕਿਸੇ ਦੇ ਨਾਲ ਕੋਈ ਧੱਕਾ ਹੁੰਦਾ ਹੈ ਉਹਦੀ ਆਵਾਜ਼ ਵੀ ਅਸੀਂ ਬੜੇ ਹੀ ਬੁਲੰਦ ਤਰੀਕੇ ਦੇ ਨਾਲ ਚੱਕਦੇ ਹਾਂ। ਸੋ ਅੱਜ ਕੱਲ੍ਹ ਜਿਹੜਾ ਮਸਲਾ ਚੱਲ ਰਿਹਾ ਹੈ ਉਹ ਕੁੱਲ੍ਹੜ ਪੀਜ਼ੇ ਵਾਲੇ ਨੇ ਇੱਕ ਜੋੜੀ ਹੈ ਸਹਿਜ ਅਰੋੜਾ ਔਰ ਉਹਦੀ ਵਾਈਫ ਹੈ ਗੁਰਪ੍ਰੀਤ ਕੌਰ, ਉਹਨਾਂ ਦਾ ਮਸਲਾ ਪਹਿਲਾਂ ਵੀ ਥੋੜੇ ਸਮੇਂ ਪਹਿਲਾਂ ਵੀ ਚੱਲਿਆ ਸੀਗਾ, ਇਹ ਛੇ ਮਹੀਨੇ ਪਹਿਲਾਂ ਉਹਨਾਂ ਦੀ ਇੱਕ ਕੋਈ ਵੀਡੀਓ ਕਿਸੇ ਵਿਅਕਤੀ ਵੱਲੋਂ ਵਾਇਰਲ ਕਰ ਦਿੱਤੀ ਜਾਂਦੀ ਹੈ, ਜਿਹੜੀ ਕਿ ਅਸ਼ਲੀਲ ਵੀਡੀਓ ਸੀ, ਜਿਹੜੀ ਕਿ ਹੋਣੀ ਨਹੀਂ ਸੀ ਚਾਹੀਦੀ, ਪਰ ਕਿਹਨਾਂ ਕਾਰਨਾਂ ਕਰਕੇ ਉਹ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਜੋੜੀ ਨੂੰ ਅੱਜ ਸਮਾਜ ਦੇ ਵਿੱਚ ਉਹਨਾਂ ਦਾ ਇਹ ਹਾਲ ਹੋਇਆ ਪਿਆ ਵੀ ਉਹਨਾਂ ਦਾ ਜੀਣਾ ਔਖਾ ਹੋਇਆ ਹੋਇਆ। ਜਿਵੇਂ ਕਿ ਉਹ ਮੁੰਡਾ ਸਹਿਜ ਹੈ ਜਿਹੜਾ, ਉਹ ਲਗਾਤਾਰ ਨਿਰੰਤਰ ਹੀ ਉਹ ਲਾਈਵ ਹੋ ਕੇ ਆਪਣੇ ਜੋ ਉਹਦੇ ਤੇ ਕਸ਼ਟ ਹੈ ਉਹਦੇ ਬਾਰੇ ਉਹ ਲੋਕਾਂ ਨੂੰ ਦੱਸ ਰਿਹਾ ਹੈ। ਦੋਸਤੋ, ਹੁਣ ਮਸਲਾ ਇਹ ਹੈ ਬਈ ਕੱਲ ਇੱਕ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇੱਕ ਬਦਮਾਸ਼ ਵਿਅਕਤੀ ਜਿਹਦਾ ਨਾਮ ਰਮਨਦੀਪ ਸਿੰਘ ਮੰਗੂ ਮੱਠ ਹੈ, ਉਹ ਕੁੱਲ੍ਹੜ ਪੀਜ਼ੇ ਵਾਲਿਆਂ ਦੇ ਆਫਿਸ ਦੇ ਵਿੱਚ ਜਾਂਦਾ ਹੈ। ਉੱਥੇ ਜਾ ਕੇ ਉਹ ਬੰਦਾ ਬਦਮਾਸ਼ੀ ਕਰਦਾ ਹੈ, ਹੱਥਾਂ 'ਚ ਬਰਛੇ ਫੜ ਕੇ, ਔਰ ਉਸ ਜੋੜੀ ਦੇ ਨਾਲ ਜੋ ਪਤਾ ਲੱਗਿਆ ਕਿ ਉਹ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕਰ ਰਿਹਾ ਹੈ ਬਈ ਤੁਹਾਡੀਆਂ ਅਸੀਂ ਵੀਡੀਓ ਵਗੈਰਾ ਜੋ ਵੀ ਆ ਬਣਾਈਆਂ ਜਾਂ ਜੋ ਵੀ ਜੋ ਕੁਝ ਚੱਲ ਰਿਹਾ ਅਸੀਂ ਉਹਨੂੰ ਸਾਰੇ ਨੂੰ ਇੱਥੇ ਹੀ ਖਤਮ ਕਰ ਦਾਂਗੇ। ਔਰ ਕਾਰਨ ਕੀ ਲੈ ਕੇ ਆਇਆ ਉਹ ਬੰਦਾ ਕਿ ਮੰਗੂ ਮੱਠ ਹੈ ਜਿਹੜਾ, ਕਿ ਤੂੰ ਕੋਈ ਗਾਲੀ ਗਲੋਚ ਕੀਤੀ ਹੈ। ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਜੋ ਰਮਨਦੀਪ ਸਿੰਘ ਮੰਗੂ ਮੰਗੂ ਮੱਠ ਹੈ, ਉਹਦੇ ਤੇ ਤੁਰੰਤ ਹੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬੰਦਾ ਜੋ ਇਹਦਾ ਬੈਕਗ੍ਰਾਉਂਡ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਈ ਇਹ ਚਿੱਟਾ ਵੀ ਪੀਂਦਾ ਹੈ ਔਰ ਚਿੱਟਾ ਵੇਚਦਾ ਵੀ ਰਿਹਾ ਹੈ ਬੰਦਾ। ਇਹਦਾ ਕੋਈ ਮਤਲਬ ਨਹੀਂ ਬਣਦਾ ਕਿਸੇ ਦੀ ਦੁਕਾਨ 'ਚ ਜਾ ਕੇ ਉੱਥੇ ਬੰਦਾ ਟ੍ਰੈਸਪਾਸਿੰਗ ਕਰੇ, ਉੱਥੇ ਜਾ ਕੇ ਐਕਸਟੋਰਸ਼ਨ ਮੰਗੇ। ਸੋ ਔਰ ਇੱਕ ਉੱਥੇ ਉਹ ਇਹ ਵੀ ਗੱਲ ਕਹਿ ਰਿਹਾ ਬਈ ਤੁਹਾਡੀ ਜਿਹੜੀ ਇਹ ਦੁਕਾਨ ਹੈ ਇਹਨੂੰ ਮੈਂ ਅੱਗ ਲਾ ਦੂੰਗਾ, ਇਹਨੂੰ ਇੱਥੇ ਸਵਾਹ ਕਰ ਦੂੰਗਾ। ਸੋ ਮੇਰੀ ਬੇਨਤੀ ਹੈ ਮਾਨਯੋਗ ਡੀਜੀਪੀ ਸਾਹਿਬ ਨੂੰ ਬਈ ਇਸ ਬਦਮਾਸ਼ ਬੰਦੇ ਤੇ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜੀਆਂ ਇਹ ਧਾਰਾਵਾਂ ਬਣਦੀਆਂ ਉਸ ਤਹਿਤ ਇਹ ਤੇ ਕਾਰਵਾਈ ਕੀਤੀ ਜਾਵੇ। ਨੰਬਰ ਦੋ, ਜਿਹੜਾ ਇਹ ਕੁੱਲੜ ਪੀਜੇ ਵਾਲੀ ਜਿਹੜੀ ਜੋੜੀ ਹੈ ਜਿਹਦੇ ਵਿੱਚ ਇਹਦਾ ਸਹਿਜ ਔਰ ਗੁਰਪ੍ਰੀਤ ਕੌਰ ਹੈ ਜਿਹੜੀ ਉਹਦੀ ਵਾਈਫ ਹੈ, ਉਹਨੂੰ ਸਿਕਿਉਰਿਟੀ ਦਿੱਤੀ ਜਾਵੇ। ਅਸੀਂ ਪੰਜਾਬ ਪੁਲਿਸ ਤੋਂ ਬੇਨਤੀ ਕਰਦੇ ਹਾਂ ਪੰਜਾਬ ਪੁਲਿਸ ਨੂੰ ਕਿ ਇਸ ਜੋੜੇ ਨੂੰ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਅਗਰ ਪੰਜਾਬ ਪੁਲਿਸ ਇਹਨਾਂ ਨੂੰ ਸਿਕਿਉਰਿਟੀ ਦੇਣ ਵਿੱਚ ਸਕਸ਼ਮ ਨਹੀਂ ਹੈ ਤਾਂ Shiv Sena Hindustan ਇਹਨਾਂ ਨੂੰ ਜੋ ਵੀ ਜਦ ਵੀ ਇਹ ਸਾਨੂੰ ਕਹਿਣਗੇ, ਜੇ ਸਹਿਜ ਸਾਨੂੰ ਕਹੇਗਾ ਸਾਨੂੰ ਸਾਡੇ ਨਾਲ ਕੰਟੈਕਟ ਕਰ ਲਵੇ। ਅਸੀਂ ਆਪਣੇ ਨੰਬਰ ਇੱਥੇ ਫੇਸਬੁੱਕ ਰਾਹੀਂ ਆਪਾਂ ਇਹਦੇ 'ਚ ਪਾ ਦਾਂਗੇ ਵੀਡੀਓ ਦੇ ਵਿੱਚ, ਸਾਡੇ ਨਾਲ ਉਹ ਸੰਪਰਕ ਕਰਨ ਤੇ Shiv Sena Hindustan ਉਸ ਜੋੜੀ ਨੂੰ ਅਸੀਂ ਉਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਵਾਂਗੇ। ਅੱਜ ਦੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਮੇਰੇ ਨਾਲ ਸਾਡੇ ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਬ੍ਰਿਗੂਨਾਥ ਗਿਰੀ ਜੀ, ਅਖਿਲੇਸ਼ ਸਿੰਘ ਜੀ, ਦਿਨੇਸ਼ ਕੁਸ਼ਵਾਹਾ ਜੀ, ਗੁਪਤਾ ਜੀ, ਮੁਨੀਸ਼ ਜੀ ਤੇ ਲਾਲ ਬਾਬੂ ਜੀ, ਅਸੀਂ ਸਾਰਿਆਂ ਵੱਲੋਂ ਇਹ ਅੱਜ ਦੀ ਜੋ ਮੀਟਿੰਗ ਹੈ ਉਹ ਸੰਪੰਨ ਕੀਤੀ ਜਾਂਦੀ ਹੈ। ਜੈਕਾਰਾ ਵੀਰ ਬਜਰੰਗੇ।